ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆਣਾ ਪੁਰਾਣਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਇੱਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਨੰਬਰ 98783 93488 ਆ। ਤਸੱਲੀ ਪਰਖ ਤੁਸੀਂ ਆ ਕੇ ਕਰਨੀ ਆ। ਸੂਏ ਸਵਾਏ ਨਾਗਾ ਤਾਜ਼ੀ ਕੋਈ ਸੂਈ ਆ ਤੇ ਦੇਖੋ ਜੇਰ ਦਾ ਲੜ ਲੌਂਕੀ ਜਾਂਦਾ ਵਾ। ਆਪਦਾ ਤੁਸੀਂ ਚੈੱਕ ਪਾਸ ਕਰਕੇ ਤੁਸੀਂ ਆਪਦੀ ਲੈ ਜਾਣੀ ਹੈਗੀ। ਘਰੇਲੂ ਪਰਿਵਾਰ ਆ, ਕੋਈ ਵਪਾਰ ਦਾ ਕੰਮ ਨਹੀਂਗਾ, ਘਰ ਦੀ ਵਹਿੜ ਆ ਬਾਈ ਦੀ। ਬਾਕੀ ਜਾਣਕਾਰੀ ਬਾਈ ਤੋਂ ਲੈ ਲੈਂਦੇ ਆਗੇ। ਆਓ ਕਰਦੇ ਆ ਬਾਈ ਨਾਲ ਗੱਲਬਾਤ, ਲੈਂਦੇ ਆ ਪ੍ਰੋਪਰ ਜਾਣਕਾਰੀ। ਅੱਛਾ, ਵਹਿੜ ਬਾਰੇ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਨਾਮ ਦੱਸ ਦੀ ਬਾਈ।
ਬਈ ਰਾਜਵਿੰਦਰ ਸਿੰਘ।
ਠੀਕ ਆ ਬਾਈ, ਕਦੋਂ ਸੂਈ ਆ ਇਹ ਵਹਿੜ?
ਘੰਟਾ ਕੁ ਹੋ ਗਿਆ ਬਈ।
ਠੀਕ ਆ, ਮਗਰ?
ਵੱਛੀ ਹੈ ਜੀ।
ਠੀਕ ਆ ਜੀ, ਕੋਈ ਸੀਮਨ ਰਿਕਾਰਡ ਇਹਦਾ ਕਿ ਵੈਸੇ ਹੀ ਆ?
ਨਹੀਂ ਨਹੀਂ, ਵੈਸੇ।
ਠੀਕ ਆ, ਦੁੱਧ ਕਿੰਨਾ ਕੁ ਪਾਇਆ ਪਹਿਲੇ ਸੂਏ ਇਹਨੇ?
ਪਹਿਲੇ 16 17 ਕਿਲੋ ਕੱਢਿਆ।
ਠੀਕ ਆ ਜੀ, ਹੁਣ ਚੋਈ ਹੋਈ ਆ ਇਹ?
ਹਾਂਜੀ, 3-4 ਕਿਲੋ ਬੋਲਾ ਕੱਢ।
ਠੀਕ ਆ ਜੀ, ਠੰਡੀ ਸੀਲ ਆ?
ਫੁੱਲ ਠੰਡੀ ਸੀ ਹੈ ਜੀ।
ਠੀਕ ਆ, ਹੱਥ ਫੇਰੀ ਮਾੜਾ ਜਿਹਾ। ਲਓ ਦੋਸਤੋ, ਠੰਡੀ ਸੀਲ ਫੁੱਲ ਆ, ਘਰੇਲੂ ਪਰਿਵਾਰ ਆ। ਤੁਸੀਂ ਵੇਖ ਲਓ ਟੋਏ ਮੇਰੇ ਪੈਰਾਂ ਥੱਲੇ ਵੇਖ ਲਓ, ਟੋਏ ਪਏ ਪਏ ਆਗੇ। ਜੇ ਹੁੰਦਾ ਵਪਾਰੀ ਤਾਂ ਤੁਹਾਨੂੰ ਮੈਟ ਤੇ ਬੰਨੀ ਹੋਈ ਨੀਲੇ ਰੰਗ ਦੇ ਤੇ ਤੋਰ ਲਈ ਮਾੜੀ ਜਿਹੀ ਖੋਲ ਕੇ। 3-4 ਕਿਲੋ ਬਾਈ ਨੇ ਮੇਰੇ ਆਉਣ ਤੋਂ ਪਹਿਲਾਂ ਬੌਲਾ ਕੱਢਤਾ। ਫੋਨ ਲਾਏ ਸਦਿਆ ਮੈਥੋਂ ਨਹੀਂ ਗਿਆ ਆਇਆ। ਤੇ ਹੁਣ ਤੇ ਵੀਡੀਓ ਦਾ ਸਮਾਂ ਨੋਟ ਕਰ ਲਓ ਬਈ, 8 ਵੱਜ ਕੇ ਤੇ 27 ਕੁ ਮਿੰਟ ਹੋਏ ਆ ਹੁਣ। ਕੁਛ ਸ਼ਾਮ ਸਾਰਾ ਦਿਨ ਹੀ ਪਿਆ ਵਾ। ਜੋ ਸ਼ਾਮ ਤੱਕ ਜੇ ਇਹ ਨਾ ਬੌਲਾ ਕੱਢਿਆ ਹੁੰਦਾ ਤਾਂ ਇਹਨੇ ਫਸੀ ਖੜੀ ਹੋਣਾ ਸੀਗਾ। ਵਜਨ ਵਜਨ ਬਹੁਤ ਆ, ਵੇਲ ਵੂਲ ਬਹੁਤ ਚੰਗੀ ਹੈਗੀ, ਬੱਚੇ ਦਾ ਕਰਦੀ ਆ। ਹੁਣੇ ਸੂਈ ਤੋਂ ਵੇਖ ਹੀ ਸਕਦੇ ਹੋ, ਜੇ ਇਹਦਾ ਲੜ ਲੌਂਕੀ ਜਾਂਦਾ ਵਾ। ਹੋਰ ਦੋਵਾਂ ਤਿੰਨਾਂ ਘੰਟਿਆਂ ਨੂੰ ਜੇਰ ਇਹਦੀ ਪੈ ਜਾਣੀ ਹੈਗੀ। ਹੱਥੀ ਚੁਆਈ ਵਾਲਾ ਬਹੁਤ ਸੋਹਣਾ ਗੁਲਾਬੀ ਥਣ ਗਾ, ਜਿਵੇਂ ਹੱਥ ਦੀ ਚੁਆਈ ਵਾਲਾ, ਮੁੱਠੀ ਵਾਲਾ ਵੀ ਚੁੰਡੀ ਜਿਹਾ ਥਣ ਨਹੀਂ ਕਿ ਸੋਹਣੇ ਥਣ ਆ। ਥਣਾਂ ਦੇ ਵਿੱਥੀ ਬਹੁਤ ਚੰਗੀ ਹੈਗੀ। ਇੱਧਰਲੇ ਪਾਸੇ ਮਾੜੀ ਜਿਹੀ ਇੱਕ ਫੋੜ ਜਿਹੀ ਹੈਗੀ, ਤੁਸੀਂ ਦੇਖ ਹੀ ਲਈ ਹੈਗੀ। ਉਹ ਨਾ ਉਹ ਚੱਲਦੀ ਕਈ ਵਾਰੀ ਜ਼ਿਆਦਾ ਮੇਰੇ ਬੈਠ 'ਚ ਮੱਲੋ ਮੱਲੀ ਆ ਜਾਂਦੀ ਕਈ ਵਾਰੀ ਉਹ। ਇੱਕ ਆ ਮਗਰ ਵੱਛੀ ਆ, ਜੇ ਉਹਦਾ ਵੱਛਾ ਲੈ ਜਾਣਾ ਤੁਹਾਨੂੰ ਇਹਨੂੰ ਵੀ ਪੈਣਾ ਸੀਗਾ। 2 ਮਿੰਟ ਤਾਂ ਤੁਹਾਨੂੰ ਵੱਛੇ ਨੂੰ ਵੀ ਪਿਆਉਣਾ ਪੈਣਾ, ਵੱਛੀ ਨੂੰ ਪਿਆਓਗੇ ਚੱਲ ਕੋਈ ਮਗਰ ਨਗ ਤਿਆਰ ਹੋ ਜਾਊਗਾ ਆਪਦਾ, ਇਹਦਾ ਤੁਹਾਡਾ ਹੀ ਫਾਇਦਾ ਹੋ ਜਾਊਗਾ। ਚੰਗੀ ਸੇਵਾ ਸੰਭਾਲ ਗੌਰ ਕਰ ਲਓਗੇ, ਆਪਦੀ ਮਾਂ ਦੇ ਮਗਰ ਹੀ ਤਿਆਰ ਹੋ ਜਾਊਗੀ। ਤਾਂ ਤੁਹਾਨੂੰ ਫੇਰ ਨੇੜੇ ਤੋਂ ਵਿਖਾ ਦਿੰਦੇ ਆ, ਸੋਹਣੇ ਗੁਲਾਬੀ ਥਣ ਆਗੇ। ਮੁੱਲ ਫਿਰ ਬਾਈ ਇਹਦਾ?
52,000।
ਵਿੱਚੋਂ ਕੀ ਮਾਣ ਤਾਣ?
ਮਾਣ ਤਾਣ ਕਰ ਦਿੰਦੇ।
ਉਹ ਜਮਾ ਜਾਇਜ਼ ਮੁੱਲ ਆ 52,000 ਰੁਪਈਆ। ਕਿ ਰੁੱਤ ਵੀ ਚੰਗੀ ਆ ਗਈ ਹੈਗੀ, ਸਿਆਲ ਆ ਚੱਲੇ ਆਗੇ, ਦੁੱਧ ਚੰਗਾ ਪਾ ਦੂਗੇ। 16 17 ਪਹਿਲੇ ਸੂਏ ਚ ਹੋਇਆ ਵਾ। ਜਿਵੇਂ ਥਣ ਹਵਾਨਾ ਵਾ, ਸ਼ਾਮ ਤੱਕ ਇਹਨੇ ਫਸੀ ਖੜੀ ਹੋਣਾ ਵਾ। ਤੁਸੀਂ ਬਾਈ ਨਾਲ ਗੱਲਬਾਤ ਖਰੀਦ ਸਕਦੇ, ਮੁੱਲ 52,000 ਆ, ਵਿੱਚੋਂ ਕੋਈ ਮਾਣ ਤਾਣ ਥੋੜਾ ਜ਼ਰੂਰ ਹੋ ਜਾਊਗਾ। ਜਿਹਦੇ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ। ਧੰਨਵਾਦ ਜੀ।